ਅੱਜ ਸਾਡੇ ਜਿਹੜੀ ਮੀਟਿੰਗ ਕਿਤੇ ਕੀ ਕਹਿਣਾ ਚਾਹੀਦਾ ਅੱਜ ਛਾੜਾ ਪ੍ਰੈਸ ਵੈਪਰ ਸੋਸਾਇਟੀ ਦੀ ਜਿਹੜੀ ਮਹੀਨਾਵਾਰ ਮੀਟਿੰਗ ਹੁੰਦੀ ਆ ਅੱਜ ਵੀ ਛਾੜਾ ਦੇ ਜਿਹੜੇ ਮੁੱਖ ਦਫ਼ਤਰ ਵਿੱਚ ਸਮੂਹ ਪੱਤਰਕਾਰ ਤੋਂ ਛਾੜਾ ਪ੍ਰੈਸ ਵੈਪਰ ਸੋਸਾਇਟੀ ਦੀ ਇੱਕ ਆਮ ਮੀਟਿੰਗ ਕੀਤੀ ਗਈ ਆ ਜੇ ਮੀਟਿੰਗ ਸੋਸਾਇਟੀ ਦੇ ਸਰਪ੍ਰਸਤ ਸਰਦਾਰ ਰੇਸ਼ਮ ਸਿੰਘ ਜੀ ਤੇ ਚੇਅਰਮੈਨ ਜਤਿੰਦਰ ਸਿੰਘ 베ਦੀ ਜੀ ਦੀ ਇਹਨਾਂ ਦਿਸ਼ਾ ਨਿਰਦੇਸ਼ ਗਵਾਈ ਦੇ ਹੇਠ ਆ ਜਿਹੜੀ ਮੀਟਿੰਗ ਕੀਤੀ ਗਈ ਆ ਤੇ ਇੱਥੇ ਕੁਝ ਨਵੇਂ ਪੱਤਰਕਾਰ ਜਿਹੜੇ ਸਾਡੇ ਸੋਸਾਇਟੀ ਜਿਹੜਾ ਸ਼ਾਮਲ ਹੋਏ ਨੇ ਉਹਨਾਂ ਨੂੰ ਮੈਂ ਜੀ ਆਇਆਂ ਵਧਾਈ ਦੇਣਾ ਤੇ ਕੁਝ ਅਜ ਨਵੀਆਂ ਨਿਯ ਤੇ کافی ਲੰਬੀ ਲਿਸਟ ਮੈਂ ਨਾਮ ਸਾਰਿਆਂ ਨੂੰ ਮੈਂ ਜਿਹੜੇ ਵੀ ਨਵੇਂ ਅਹੁਦੇਦਾਰੀਆਂ ਬਣਿਆ ਸਾਰਿਆਂ ਨੂੰ ਮੈਂ ਵਧਾਈ ਦੇਣਾ ਤੇ ਇੱਕ ਵਿਸ਼ਵਾਸ ਤੋਂ ਨਾ ਸਮੂਹ ਪੱਤਰਕਾਰ ਭਾਈਚਾਰੇ ਨੂੰ ਵੀ ਸ਼ਾਟਾ ਪ੍ਰੈਸ ਵੈਲਫੇਅਰ ਸੁਸਾਇਟੀ ਪੱਤਰਕਾਰਾਂ ਦੇ ਨਾਲ ਦਿਨ ਰਾਤ ਮੋਢੇ ਨਾਲ ਮੋਢਾ ਲਾ ਕੇ ਖੜੀ ਆ ਪੱਤਰਕਾਰ ਨੂੰ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਨਹੀਂ ਆਉਣ ਦਿੱਤੀ ਜਾਊਗੀ ਕਿਸੇ ਤਰ੍ਹਾਂ ਦਾ ਵਿਕਤਰਾ ਨਹੀਂ ਹੋਣ ਦਿੱਤਾ ਜਾਊਗਾ ਆ ਦੂਜੇ ਤੀਜੇ ਦਿਨ ਕੋਈ ਨਾ ਕੋਈ ਜਿਹੜਾ ਬਿਆਨ ਦਿੰਦੇ ਨੇ ਵੀ ਪੱਤਰਕਾਰ ਗੋਦੀ ਮੀਡੀਆ ਕੁਝ ਬੋਲਦੇ ਨੇ ਉਹਨਾਂ ਦੀ ਬੋਲ ਦੀ ਬੰਦ ਕਰ ਦੇਵਾਂਗੇ ਤੇ ਇੱਕ ਸਾਡੇ ਵੈਬ ਚੈਨਲ ਵਾਲੇ ਵੀਰ ਉਹਨਾਂ ਵਾਸਤੇ ਵੀ ਅੱਜ ਸਾਡੇ ਜਨਰਲ ਸੈਕਟਰੀ ਰੰਧਾਵਾ ਸਾਹਿਬ ਨੇ ਵੀ ਡਿਸਕਸ ਕਾਫੀ ਸਾਡੀ ਸਰਪ੍ਰਸ ਚੇਅਰਮੈਨ ਸਾਰੇ ਉਹਦੇ ਤਰ੍ਹਾਂ ਚ ਹੋਈ ਆ ਉਹਨਾਂ ਲਈ ਵੀ ਇੱਕ ਜ सीएम साहब को लेके जा रहे हो इलेक्शन आ रही है ने जिते बड़े-बड़े आधारया नु बड़े पैकेज राजनीतिक जेड़े बड़े-बड़े पैकेज ਦਿੱਤੇ ਜਾ ਰਹੇ ਨੇ वेब चैनल की गल ਇਹਨਾਂ ਦਾ ਕੋਈ ਪਰਿਵਾਰ ਨਹੀਂ ਬੱਚੇ ਨਹੀਂ ਜਿਹੜਾ ਦਿਨ ਰਾਤ ਕੰਮ ਕਰਦੇ ਆ ਮੈਂ ਇਹਨਾਂ ਰਾਜਨੀਤਿਕ ਲੀਡਰ ਨੂੰ ਦੱਸ ਦਵਾ ਵੀ ਜਦੋਂ ਜਿਹੜੇ ਸਾਡੇ ਆ ਤੁਸੀਂ ਵੈਬ ਚੈਨਲ ਦੇ ਵੀਰ ਨੇ ਤੁਸੀਂ ਜਿਹੜੇ ਵੱਡੀਆਂ ਐਡ ਜਿਨ੍ਹਾਂ ਨੂੰ ਐਡਾਂ ਦੇ ਰਹੇ ਹੋ ਉਹਨਾਂ ਦੇ ਅਗਲੇ ਦਿਨ ਖ਼ਬਰ ਅਖਬਾਰ ਪੜਨੀ ਹੁੰਦੀ ਆ 4 ਘੰਟੇ ਬਾਅਦ ਜਾਂ ਕੋਈ ਚੈਨਲ ਤੇ ਪ੍ਰਕਾਸ਼ ਖਬਰ ਹੋਣੀ ਹੁੰਦੀ ਆ ਇਹ ਤੁਸੀਂ ਘਰ ਗੱਡੀ 'ਚ ਬੈਂਦੇ ਹੋ ਤੇ ਤੁਹਾਡੇ WhatsApp ਤੇ ਉਦੋਂ ਹੀ ਸਾਡੇ ਵੈਬ ਚੈਨਲ ਨੇ ਤੁਹਾਨੂੰ ਖ਼ਬਰ ਪ੍ਰਕਾਸ਼ ਕਰ ਦਿੰਦੇ ਨੇ ਇਸ ਕਰਕੇ ਮੇਰੇ ਵੀਰੋ ਜਿਹੜੇ ਤੁਸੀਂ 10-10 ਲੱਖ ਦੇਣ ਦੇ 10-10 ਹਜ਼ਾਰ ਸਾਡੇ ਵੈਬ ਪਚਾਨਾ ਦੋ ਇਹਨਾਂ ਦਾ ਰੋਜ਼ਗਾਰ ਆ ਇਹਨਾਂ ਦੇ ਬੱਚੇ ਇਹਨਾਂ ਦੇ ਘਰ ਆਟਾ ਆਟਾ ਪਵੇ ਸੋ ਜੇ ਸਾਡੇ ਰਾਜਨੀਤਿਕ ਜੇ ਵੈਬ ਚੈਨਲ ਵਾਲਿਆਂ ਨਾਲ ਮਤਲਈ ਮਾਨਾ ਸਲੂਕ ਕਰਨਗੇ ਤਾਂ ਅਸੀਂ ਖੁਦ ਸ਼ਟਾਪ ਪ੍ਰੈਸ ਵਾਈਪਸ ਵੈਲਫਰ ਸੁਸਾਇਟੀ ਜਿਹੜਾ ਇਹਨਾਂ ਦਾ ਬਾਈਕਟ ਕਰੇਗੀ ਜਿਹੜੇ ਨਿਯੁਕਤੀ ਪੱਤਰ ਦਿੱਤੇ ਕਿੰਨੇ ਸਮੇਂ ਲਈ ਦਿੱਤੇ ਇੱਕ ਸਾਲ ਵਾਸਤੇ ਜਿਹੜੀ ਨਿਯੁਕਤੀਆਂ ਕੀਤੀਆਂ ਗਈਆਂ ਨੇ ਸਮੂਹ ਅਹੁਦੇਦਾਰਾਂ ਦੀਆਂ ਜੀ ਓਕੇ ਕਿਹੜੇ ਕਿਹੜੇ ਅੱਜ ਅਹੁਦੇਦਾਰਾਂ ਨੂੰ ਤੁਸੀਂ ਸਨਮਾਨਿਤ ਕੀਤਾ ਔਰ ਕੀ ਕੀ ਲਾਇਆ ਉਹਨਾਂ ਨੂੰ ਵੇਖ ਕਾਫੀ ਦੇਰੋਂ ਸਾਡੇ ਜਿਹੜੇ ਸਰਪ੍ਰਸਤ ਰਿਸ਼ਮ ਜੀ ਨੇ ਇਹਨਾਂ ਨੂੰ ਜ਼ਿੰਮੇਵਾਰੀ ਕਾਫੀ ਟਾਈਮ ਨਹੀਂ ਮਿਲੇ ਅੱਜ ਹੌਸਲਾ ਫਰਾਈ ਸਾਰੇ ਪੱਤਰਕਾਰਾਂ ਕੀਤੀ ਹੈ ਸਾਡੇ ਚੇਅਰਮੈਨ ਜਤਿੰਦਰ 베ਦੀ ਜੀ ਉਹਨਾਂ ਨੂੰ ਵੀ ਅੱਜ ਅਸ਼ੀਰਵਾਦ ਦੇਣ ਪਹੁੰਚੇ ਸਾਰੇ ਪੱਤਰਕਾਰ ਭਾਈਚਾਰਾ ਪਹੁੰਚਿਆ ਸੀ ਥੋੜੇ ਅਲੱਗ-ਅਲੱਗ ਸੀਨੀਅਰ ਵਾਈਸ ਚੇਅਰਮੈਨ ਸਰੇਂਦਰ ਵਰਦੀ ਜੀ ਅਮਨ ਮਾਲ ਜੀ ਸਾਡੇ ਜਨਰਲ ਆਪਣੇ ਸਕੱਤਰ ਨੇ ਰੋ ਜਗਜੀਤ ਖਾਲਸਾ ਜੀ ਵੀ ਸਕੱਤਰ ਨੇ ਸਾਰੇ ਕਾਫੀ ਉਹਦੇਦਾਰੀਆਂ ਦਿੱਤੀਆਂ ਗਈਆਂ ਮੈਂ ਮਾਫੀ ਚਾਹੁੰਦਾ ਵੀ ਕਈ ਨਾਮ ਮੇਰੇ ਮੂੰਹ ਨਹੀਂ ਆ ਰਹੇ ਧੰਨਵਾਦ ਹਾਂਜੀ ਹਾਂਜੀ ਸਰ ਜਿਹੜੇ ਅੱਜ ਵੱਡੇ ਪੱਧਰ ਤੇ ਮੀਟਿੰਗ ਕੀਤੀ ਗਈ ਹੈ ਉਹਦੇ ਵੀ ਜਿਹੜੇ ਮੈਂਬਰ ਮੌਜੂਦਾ ਮੈਂਬਰ ਨਵੇਂ ਆਏ ਨੇ ਉਹਨਾਂ ਨੂੰ ਵੀ ਅਸੀਂ ਦੇਖੋ ਜੀ ਜਿਹਦੇ ਸਾਡੇ ਨਵੇਂ ਮੈਂਬਰ ਕਮਲਜੀਤ ਜੀ 골ਟੀ ਜੀ ਆਪਣੇ ਕੁਸ਼ ਹਰਦੇ ਪ੍ਰਿੰਸ ਜੀ ਤੇ ਕਾਫੀ ਆਪਣੇ ਖਸ਼ਬੂ ਸ਼ਰਮਾ ਜੀ ਔਰ ਸਿਮਰਨ ਦਵਾਰਕਾ ਨਾਰ ਜੀ ਤੇ ਆਪਣੇ ਗੌਰਵਜੀ ਕਾਫੀ ਪੱਤਰਕਾਰ ਜਿਹੜੇ ਭਰਾ ਨੇ ਅੱਜ ਸਾਡੇ ਛਾਡਾ ਵੈਲਫੇਅਰ ਸੁਸਾਇਟੀ ਦੇ ਮੈਂਬਰ ਬਣੇ ਆ ਉਹਨਾਂ ਨੂੰ ਮੈਂ ਜੀ ਆਇਆਂ ਕਹਿੰਦਾ ਤੇ ਮੈਂ ਉਹਨਾਂ ਨੂੰ ਵਿਸ਼ਵਾਸ ਦੋਣਾ ਵੀ ਜੋ ਤੁਹਾਡੀਆਂ ਮੰਗਾਂ ਨੇ ਰੈਗੂਲਰ ਫੀਲਡ ਦੀ ਜਿਹੜੇ ਤੁਸੀਂ ਕੰਮ ਕਰ ਰਹੇ ਹੋ ਜੇ ਤੁਹਾਨੂੰ ਕੱਲ ਨੂੰ ਕੋਈ ਵਧੀਕੀ ਜਾਂ ਕਿਸ ਤਰ੍ਹਾਂ ਦਾ ਤੁਹਾਡੇ ਨਾਲ ਧੱਕੇਸ਼ਾਹੀ ਹੁੰਦੀ ਆ ਛਾਡਾ ਪ੍ਰੈਸ ਵੈਲਫੇਅਰ ਸੁਸਾਇਟੀ ਜਿਹੜੀ ਤੁਹਾਡੇ ਨਾਲ ਖੜੀ ਆ ਹਾਂਜੀ ਇਸ ਤੋਂ ਇਲਾਵਾ ਜੀ ਇੱਕ ਹਰਦੇਪ ਪ੍ਰਿੰਸ ਦਾ ਮੈਟਰ ਸੀ ਜੀ ਉਹ ਇੱਕ ਸਕੂਲ ਦੇ ਨਾਲ ਜਿਹੜਾ ਕਾਫੀ ਸਮੇਂ ਤੋਂ ਚੱਲ ਰਿਹਾ ਵਾ ਜੇ ਚਾ ਸ਼ਾਡਾ ਪ੍ਰੈਸਿਵ ਲੈਫਰ ਸਾਇਟੀ ਜਿਹੜਾ ਲਗਾਤਾਰ ਉਹਦਾ ਸਾਥ ਦੇਂਦੀ ਆ ਰਹੀ ਆ ਅੱਜ ਵੀ ਇੱਕ ਜਿਹੜੀ ਸ਼ਾਡਾ ਵੈਲਫੇਅਰ ਸਾਇਟੀ ਦੇ ਮੇਰੀ ਗਵਾਈ ਹੇਠ ਇੱਕ ਜਿਹੜੀ ਪੰਜ ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ ਵਾ ਉਹ ਜੀ ਇੱਕ ਹਫਤੇ ਦੇ ਵਿੱਚ ਜਿਹੜਾ ਵਾ ਹਰਦੇਪ ਪ੍ਰਿੰਸ ਨੂੰ ਇਨਸਾਫ ਦਿਵਾਵੇਗੀ ਤੇ ਪੱਤਰ ਜੋ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰੂਗੀ ਜੇ ਸਾਡਾ ਹਰਦੇਪ ਪ੍ਰਿੰਸ ਕਸੂਰਵਾਰ ਆ ਅਸੀਂ ਇਹਦੀ ਗਲਤੀ ਕੱਢਾਂਗੇ ਜੇ ਮੈਡਮ ਗਲਤ ਹੋਈ ਅਸੀਂ ਉਹਦੇ ਖਿਲਾਫ ਕਾਰਵਾਈ ਡਟ ਕੇ Thank you